ਪੰਜਾਬ ਦੇ ਵਿੱਚ ਹਾਲਾਤਾਂ ਨੂੰ ਸੁਧਾਰਨ ਦੇ ਲਈ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਕੁਝ ਵੱਖਰੇ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਲੋਕਾਂ ਦੇ ਲਈ ਇੱਕ ਸਹੂਲਤ ਲੈ ਕੇ ਆਂਦੀ ਆ। ਸੰਤਾਲੀ ਕਰੋੜ ਰੁਪਈਆ ਖਰਚ ਕੇ ਅਜਿਹੇ ਸਾਧਨ ਜੰਤਰ ਜਿਹੜੇ ਆ ਲੋਕਾਂ ਜਿਹੜੇ ਫਾਇਰ ਸਟੇਸ਼ਨਾਂ ਤੇ ਵੰਡੇ ਗਏ ਨੇ, ਜਿਨ੍ਹਾਂ ਦੇ ਨਾਲ ਜਲਦੀ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕਦਾ, ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ। ਅੱਜ ਹਰੀ ਝੰਡੀ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ। ਆਓ ਪਹਿਲਾਂ ਗੱਲਾਂ ਸੁਣਦੇ ਆ ਵੀ ਕਿਹਾ ਕੀ ਹੈ, ਲੋਕਾਂ ਨੂੰ ਕੀ ਸਮਝਾਇਆ ਤੇ ਕਿਉਂ ਇੰਨਾ ਰੁਪਈਆ ਜਿਹੜਾ ਉਹ ਇੰਨਾ ਆਧੁਨਿਕ ਉਪਕਰਨਾਂ ਦੇ ਉੱਪਰ ਖਰਚਣਾ ਪੈ ਗਿਆ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜ੍ਹੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਦਾ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ, ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, ਛੇ ਛੇ ਲਏ ਨੇ, ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ, ਜੇ ਨਹੀਂ ਹੈ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ ਸੰਤਾਲੀ ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਬਟਾਲਾ, ਇਹ ਹਾਂਜੀ ਰਾਜਾ ਸਾਂਸੀ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਹਾਂ। ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ, ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ।
ਕਹਿੰਦੇ ਜੰਗੀ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਇਹ ਸਭ ਉਪਕਰਨ ਨੇ ਜਿਹੜੇ ਸਰਹੱਦੀ ਏਰੀਆ ਦੇ ਉੱਪਰ ਦਿੱਤੇ ਗਏ ਨੇ, ਫਾਇਰ ਸਟੇਸ਼ਨਾਂ ਦੇ ਉੱਪਰ ਦਿੱਤੇ ਗਏ ਨੇ। ਸੰਤਾਲੀ ਕਰੋੜ ਰੁਪਈਆ ਪੰਜਾਬ ਦੀ ਸੁਰੱਖਿਆ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਖਰਚ ਕੀਤਾ ਤੇ ਲੋਕਾਂ ਨੂੰ ਨਵੀਂ ਸਹੂਲਤ ਦਿੱਤੀ ਹੈ। ਤਾਂ ਦੋਸਤੋ, ਇਸ ਵੀਡੀਓ ਬਾਰੇ ਤੁਸੀਂ ਆਪਣੀ ਰਾਏ ਕਰਨੀ ਹੈ ਕਮੈਂਟਾਂ ਸਾਂਝੀ, ਵੀਡੀਓ ਨੂੰ ਕਰਿਓ ਸ਼ੇਅਰ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।